ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ਼ਿਤਾ ਕੋਹਲੀ ਤੁਹਾਡਾ On Point Channel ਤੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਅੱਜ ਜਿਸ ਸ਼ਖਸ ਨਾਲ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੀ ਹਾਂ, he is Damansidhu from England ਤੇ he is born and brought up in England, but he belongs to Punjabi family basically. Sir, welcome to our channel, On Point Channel.
Thank you very much.
So basically he is a property developer in England. Sir, ਪਹਿਲਾਂ ਤਾਂ ਮੇਰਾ ਕੁਐਸਚਨ ਹੈ, ਤੁਹਾਨੂੰ ਪੰਜਾਬ ਕਿਵੇਂ ਦਾ ਲੱਗਿਆ?
ਪੰਜਾਬ ਮੈਨੂੰ ਬਹੁਤ ਵਧੀਆ ਲੱਗਦਾ। ਇੱਥੇ ਬਹੁਤ ਜੀ ਲੱਗਦਾ ਆ ਕੇ। ਛੇ ਸਾਲਾਂ ਬਾਅਦ ਆਇਆ ਤੇ ਉਨਾ ਹੀ ਜੀ ਲੱਗਿਆ ਜਿੰਨਾ ਲਾਸਟ ਟਾਈਮ ਲੱਗਿਆ ਸੀ। ਮੈਨੂੰ ਲੱਗਦਾ ਸ਼ਾਇਦ ਵੱਧ ਹੀ ਲੱਗਿਆ ਹੋਵੇ ਇਸ ਵਾਰ।
ਠੀਕ ਹੈ, ਤੇ ਇੱਕ ਅ, ਹੁਣ ਆਪਾਂ ਇੱਕ ਮੇਨ ਮੁੱਦਾ ਚੱਕਦੇ ਹਾਂ। ਇੱਥੇ ਦੀ ਯੂਥ, ਯਾਨੀ ਕਿ ਪੰਜਾਬ ਦੀ ਯੂਥ ਤੇ ਇੰਗਲੈਂਡ ਦੀ ਯੂਥ ਦੇ ਮਾਈਂਡਸੈਟ 'ਚ ਕੀ ਡਿਫਰੈਂਸਸ ਨੇ?
ਮਾਈਂਡਸੈਟ ਆਪਾਂ ਕਹੀਏ, ਹੁਣ ਪੰਜਾਬ ਦੀ ਯੂਥ ਆ ਤੁਹਾਡੀ, ਇਹ ਬਹੁਤ ਡਰਿਵਨ ਆ, ਬਹੁਤ ਫੋਕਸਡ ਆ।
ਹੂੰ
ਆਪਾਂ ਸ਼ੁਰੂ ਤੋਂ ਵੀ ਦੇਖਿਆ, ਪਿੰਡਾਂ 'ਚ ਜਦੋਂ ਜਾਂਦੇ ਸੀ, ਪੜ੍ਹਨ ਨੂੰ ਬਹੁਤ ਪ੍ਰਾਇਓਰਿਟੀ ਦਿੰਦੇ ਸੀ। ਉੱਥੇ ਜਵਾਕ ਆਈ ਨਹੀਂ ਕਹਿ ਸਕਦੇ ਉਹ ਦਿੰਦੇ ਨਹੀਂ, ਉਹ ਵੀ ਦਿੰਦੇ ਆ, ਪਰ ਇੱਥੇ ਆਪਣੇ 'ਚ ਐਬਿਲਿਟੀ ਬਹੁਤ ਆ ਆਪਣੇ ਜਵਾਕਾਂ 'ਚ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਸਰ ਬਹੁਤ ਸੋਹਣੀ ਪੰਜਾਬੀ ਬੋਲ ਰਹੇ ਹੈ। ਸਰ, ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ, ਤੁਸੀਂ ਆਪਣਾ ਕਲਚਰ ਉੱਥੇ ਮੇਨਟੇਨ ਰੱਖਿਆ।
Thank you.
And my next question is tips ਉਹਨਾਂ ਲਈ ਜੋ ਇੱਥੇ ਦੇਖੋ, ਬਹੁਤ ਆਪਾਂ ਪਿੰਡਾਂ 'ਚ ਹੀ ਦੇਖ ਲਈਏ ਤਾਂ ਸਾਰੀ ਯੂਥ ਬਾਹਰ ਜਾਣ ਰਹੀ ਹੈ, ਬਾਹਰ ਜਾ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਵੀ ਬਾਹਰ ਦੀ ਐਜੂਕੇਸ਼ਨ ਜੋ ਹੈ ਉਹ ਜ਼ਿਆਦਾ ਸਕਸੈਸਫੁਲ as compare to Punjab's education or in India. So basically ਕਿਆ ਅ, ਕੀ ਟਿਪਸ ਆਪਾਂ ਦੇ ਸਕਦੇ ਹਾਂ ਯੂਥ ਨੂੰ ਜੋ ਜਾਣਾ ਚਾਹੁੰਦੀ ਹੈ, ਜੋ ਜਾਣ ਦੀ ਇੱਛੁਕ ਹੈ?
ਦੇਖੋ, ਸਾਰੇ ਬਾਹਰ ਜਾਣਾ ਚਾਹੁੰਦੇ ਆ, ਆਪਾਂ ਨੂੰ ਪਤਾ, ਇਹ ਅੱਜ ਦੀ ਨਹੀਂ ਗੱਲ, ਇਹ ਬਹੁਤ ਚਿਰ ਦੀ ਚੱਲਦੀ ਆ।
As a rat race only.
ਯਾ, ਸੋ ਪਰ ਆਪਾਂ ਜੇ ਦੇਖੀਏ in terms of the quality of the education, ਇੱਥੇ ਤੁਸੀਂ ਉੱਥੇ ਤੁਹਾਨੂੰ ਜਾਣਾ ਚਾਹੀਦਾ ਜਿੱਥੇ ਤੁਸੀਂ ਕੰਫਰਟੇਬਲ ਫੀਲ ਕਰਦੇ ਆ, ਕਿਉਂਕਿ ਇਕੱਲਾ ਪੜ੍ਹਨ ਦਾ ਪੜ੍ਹਨ ਵਾਲੀ ਗੱਲ ਨਹੀਂ ਹੁੰਦੀ, ਤੁਹਾਡੀ ਐਨਵਾਇਰਮੈਂਟ ਦੀ ਵੀ ਗੱਲ ਵੀ ਹੁੰਦੀ ਆ।
Exact.
ਸੋ ਜਿੱਥੇ ਤੁਸੀਂ ਰਹਿਣਾ ਉੱਥੇ, ਹੁਣ ਆਪਾਂ ਜਿਵੇਂ ਤੁਹਾਨੂੰ ਤੁਸੀਂ ਦੱਸਿਆ ਪ੍ਰਾਪਰਟੀ ਮੈਨੇਜਮੈਂਟ, ਪ੍ਰਾਪਰਟੀ ਡਿਵੈਲਪਮੈਂਟ ਕਰਦੇ ਆ, ਉੱਥੇ ਆਪਾਂ ਨੂੰ ਪਤਾ ਕਈ ਬਲਾਕ ਹੈਗੇ ਆ ਸਾਡੇ ਜਿਹੜੇ ਸਟੂਡੈਂਟ ਰਹਿੰਦੇ ਆ। ਸਟੂਡੈਂਟਾਂ ਨੂੰ ਲਾਈਕ ਸ਼ੌਕ ਹੁੰਦਾ ਜਦੋਂ ਪਹਿਲਾਂ ਜਾਂਦੇ ਆ, ਕਿਉਂਕਿ ਇੱਥੇ ਹੁਣ ਖੁੱਲੀ ਜਗ੍ਹਾ 'ਚੋਂ ਜਾਂਦੇ ਹੁੰਦੇ ਆ, ਕੰਫਰਟੇਬਲ ਹੁੰਦੇ ਆ, ਡਰਾਈਵਰ ਕਈ ਵਾਰੀ ਛੱਡ ਕੇ ਜਾਂਦਾ ਜਾਂ ਬੱਸ ਸਿੱਧੀ ਸਕੂਲ ਲੱਗਦੀ ਆ। ਉੱਥੇ ਇੱਕ ਤਾਂ ਉੱਥੇ ਦਾ ਵੈਦਰ ਠੰਡਾ ਹੁੰਦਾ,
ਹੂੰ
ਗਿਆਰਾਂ ਮਹੀਨੇ ਠੰਡ ਪੈਂਦੀ ਆ।
ਤਾਂ ਹੀ ਤਾਂ ਕਹਿੰਦੇ ਆ ਵੀ ਪੰਜਾਬ 'ਚ ਤੁਸੀਂ ਸਾਰੀਆਂ ਰੁੱਤਾਂ ਐਕਸਪੀਰੀਅੰਸ ਕਰਦੇ ਹੋ, ਸਾਰੇ ਸੀਜ਼ਨਸ ਐਕਸਪੀਰੀਅੰਸ ਕਰਦੇ ਹੋ।
ਐਕਸਪੀਰੀਅੰਸ ਕਰਦੇ ਆ।
ਬਿਲਕੁਲ।
ਉੱਥੇ ਤੁਹਾਨੂੰ ਵਿੰਟਰ ਹੀ ਆਉਂਦਾ।
ਸੋ ਇਹ ਤੁਸੀਂ ਇੱਕ ਤਾਂ ਵੈਦਰ ਦਾ ਐਡਜਸਟਮੈਂਟ ਕਰਨੀ ਪੈਂਦੀ ਆ, ਇੱਕ ਤੁਹਾਨੂੰ ਸੋਚਣਾ ਪੈਣਾ ਵੀ ਤੁਹਾਡਾ ਖਰਚਾ ਕਿੰਨਾ ਆ ਜਾਂਦਾ ਇਕੱਲੇ ਰਹਿਣ ਤੇ, ਉਹ ਵੀ ਰਹਿਣਾ ਬਾਕਸਿਆਂ ਦੇ ਵਿੱਚ। ਬਾਕਸੇ ਕਮਰੇ ਜਿਹੜੇ ਸਟੂਡੈਂਟ ਵਾਲੇ ਡੋਰਮਸ ਕਹਿੰਦੇ ਆ ਉਹਨਾਂ ਨੂੰ, ਬਾਕਸਾ ਹੀ ਹੁੰਦਾ, ਨਾਲ ਇੱਕ ਬਾਥਰੂਮ ਹੁੰਦਾ, ਕਿਚਨ ਸ਼ੇਅਰ ਕਰਨੀ ਪੈਂਦੀ ਆ। ਸੋ ਆਏਂ ਨਹੀਂ ਵੀ ਤੁਸੀਂ ਆਪਦੀ ਦਾਲ ਰੋਟੀ ਕੰਫਰਟੇਬਲੀ ਬਣਾ ਕੇ ਖਾ ਸਕਦੇ ਆ।
ਬੇਸਿਕਲੀ ਸਰ ਕਹਿਣਾ ਚਾਹੁੰਦਾ ਹੈ ਕਿ ਬਹੁਤ ਸਾਰੇ ਚੈਲੰਜਸ ਹੈ ਜੋ ਇਹ- ਜੋ ਇੱਥੋਂ ਬੱਚੇ ਜਾਂਦੇ, ਜੋ ਸਟੂਡੈਂਟਸ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਪੈਂਦੀਆਂ, ਬਹੁਤ ਚੈਲੰਜਸ ਫੇਸ ਕਰਨੇ ਪੈਂਦੇ ਆ।
ਬਹੁਤ challenges ਨੇ।
ਹੋਰ ਤੁਹਾਡਾ ਐਸਾ ਕੋਈ ਪਰਸਨਲ ਐਕਸਪੀਰੀਅੰਸ ਕਿਸੇ ਸਟੂਡੈਂਟ ਦੇ ਨਾਲ ਜੋ ਤੁਹਾਨੂੰ ਬਹੁਤ ਟੱਚ ਕੀਤਾ ਹੋਵੇ ਪਰਸਨਲੀ?
ਜ਼ਿਆਦਾ ਤਾਂ ਹੈਗਾ how hard it is for them to survive comfortably and live comfortably.
hmm
ਇਹਦਾ ਮਤਲਬ ਵੀ ਉਹਨਾਂ ਨੇ ਕਿਵੇਂ ਪੈਸੇ ਕਿ- ਕਿੱਥੋਂ ਲੈਣੇ ਆ, ਜੋਬਾਂ ਲੱਭਦੇ ਆ, ਸਾਈਨ ਪਾਉਂਦੇ ਆ, ਡੋਰਾਂ ਦੇ ਵਿੱਚ ਦੀ ਨੋਟ ਸੱਟਦੇ ਆ ਵੀ ਕਿ ਮੈਨੂੰ ਜੋਬ ਦਿਓ, ਜੋਬ ਦੱਸੋ।
ਹਮ
ਕਈ ਜਾ ਕੇ ਗੁਰਦੁਆ ਗੁਰਦੁਆਰਿਆਂ 'ਚ ਜਾ ਕੇ ਲੰਗਰ ਛਕਦੇ ਆ ਕਿਸ- ਕਿਉਂਕਿ ਪਤਾ ਵੀ ਪੈਸੇ ਲੱਗਣਗੇ ਜੇ ਬਾਹਰ ਖਾਧਾ। ਸੋ ਇਹ ਸਟਰਗਲ ਆ। ਸੋ you know ਜਿਹੜੇ ਹੁਣ ਇੱਥੋਂ ਆਪਣੇ ਹਾਈ ਐਂਡ ਫੈਮਲੀਆਂ ਚੋਂ ਜਾਂਦੇ ਆ, ਜਿਨ੍ਹਾਂ ਕੋਲੇ ਬੇਅੰਤ ਪੈਸਾ, yeah, ਉਹ ਉਹਨਾਂ ਦੀ ਸਟੋਰੀ ਡਿਫਰੈਂਟ ਆ।
ਵਾਧੂ ਪੈਸਾ ਹੈ, ਹਾਂ।
ਉਹ ਜਾ ਕੇ ਉਹਨਾਂ ਨੂੰ ਲੰਡਨ ਦੇ ਵਿੱਚ ਰਹਿਣਾ, ਸੈਂਟਰਲ ਲੰਡਨ 'ਚ ਜਿੱਥੇ ਖਰਚੇ ਜ਼- ਜ਼ਿਆਦਾ ਆ, ਉੱਥੇ ਰਹਿਣਾ ਨੋ ਪ੍ਰੋਬਲਮ। ਪਰ ਜਿਹੜੇ ਸਟਰਗਲ ਕਰਕੇ ਜਾਂਦੇ ਆ, ਇੱਥੋਂ ਫੈਮਲੀਆਂ ਲੋਨ ਚੱਕ ਕੇ ਜਾਂਦੀਆਂ, ਉਹਨਾਂ ਲਈ ਔਖਾ ਵਾ। ਸੋ ਉੱਥੇ ਐਂ ਵੀ ਸੋਚਣਾ ਪੈਣਾ ਵੀ ਜਿਹੜਾ ਤੁਸੀਂ ਕੋਰਸ ਕਰਨਾ ਵੀ ਉਹ ਕੋਰਸ ਚੋਂ ਤੁਹਾਨੂੰ ਕੀ ਮਿਲੂਗਾ।
ਹਮ
ਜੇ ਤਾਂ ਤੁਸੀਂ ਜਾਣਾ ਮੈਡੀਸਨ ਲਈ ਜਾਂ ਅਹ, ਉੱਥੇ ਜਾ ਕੇ ਲੋਇਰ ਸੋਲਿਸਿਟਰ ਦਾ ਕੋਰਸ ਕਰਨਾ, ਜਿਹੜੀ ਤੁਹਾਨੂੰ ਵੋਕੇਸ਼ਨਲ ਜੌਬ ਮਿਲਦੀ ਆ, ਉਹਦੀ ਹੋਰ ਗੱਲ ਆ, ਉਹਦੇ ਲਈ ਵਰਥ it we worth it ਵੀ ਹੋ ਸਕਦਾ।
ਲਾਅ, ਹਾਂ।
ਪਰ ਜੇ ਤੁਸੀਂ ਜਾਣਾ ਜਿਵੇਂ ਉੱਥੇ ਜਾ ਕੇ ਬਿਜ਼ਨਸ I T the course ਕਰਨਾ, ਅ- ਤੁਹਾਨੂੰ ਕੀ ਪਤਾ ਤੁਹਾਨੂੰ ਜੌਬ ਬਾਅਦ ਚ ਕਿਹੜੀ ਮਿਲਣੀ ਆ। ਜੇ ਬਾਅਦ ਚ ਤੁਹਾਨੂੰ ਮੈਕਡੋਨਲਡ ਦੇ ਵਿੱਚ ਵੀ ਜੌਬ ਨਾ ਮਿਲੀ, ਲਾਈਕ ਫਿਰ ਉਹਦਾ ਫਾਇਦਾ ਕੀ ਹੋਇਆ ਜਾਣ ਦਾ? ਤੁਹਾਨੂੰ ਸੋਚਣਾ ਚਾਹੀਦਾ।
So basically, he is exposing the dark side of, like, not a dark side, but yeah, yeah,
Not dark side, a more realistic side. Just uh, ev- everybody thinks the grass is greener on the other side, right?
a reality check.
ਇਹ ਆਪਾਂ ਕਹਿੰਦੇ ਹੁੰਦੇ ਆ, ਤੁ- ਤੁਹਾਡੀ ਇਹਦੀ ਕਹਾਵਤ ਹੁੰਦੀ ਹੋਣੀ ਆ ਕੁਝ।
ਦੂਰ ਦੇ ਢੋਲ ਸੁਹਾਵਣੇ ਲੱਗਦੇ ਆ, ਸਰ ਦਾ ਕਹਿਣ ਦਾ ਮਤਲਬ ਇਹ ਹੈ, right? The grass is greener on the other side.
Exactly. ਸੋ ਪਰ ਰਿਐਲਿਟੀ ਵੀ ਪਤਾ ਹੋਣਾ ਚਾਹੀਦਾ ਵਾ। ਹੁਣ ਬਹੁਤ ਸਾਰੇ Social media posts, influencers ਹੈਗੇ ਆ, ਤੁਸੀਂ ਉਹਨਾਂ ਨੂੰ ਵੀ ਦੇਖ ਸਕਦੇ ਹੋ, ਤੁਹਾਨੂੰ ਰਿਐਲਿਟੀ ਦੇ ਵੀ ਦੱਸ ਦੇਣਗੇ ਵੀ ਕੀ ਆ।
Influencers, hmm
ਮੈਂ ਤਾਂ ਤੁਹਾਨੂੰ ਦੱਸਦਾ from student block management, ਜਿਵੇਂ ਅਸੀਂ ਕਰਦੇ ਆ, ਸਾਡੇ ਸਟੂਡੈਂਟ ਰਹਿੰਦੇ ਆ ਬਲੋਕ ਦੇ ਵਿੱਚ, ਅਸੀਂ ਦੇਖਿਆ ਵੀ ਉਹਨਾਂ ਦੇ ਚੈਲੰਜਸ ਕੀ ਆਉਂਦੇ ਆ। ਸੋ ਮੈਂ ਤੁਹਾਨੂੰ ਉਹਨਾਂ ਦੇ ਫਰਸਟ ਹੈਂਡ ਐਕਸਪੀਰੀਅੰਸ ਦੱਸਦਾ ਵੀ ਕੀ ਆ, ਪਰ ਆਈ ਨਹੀਂ ਕਹਿ ਸਕਦੇ ਵੀ ਇਹ ਸਾਰਿਆਂ ਦੇ ਐਕਸਪੀਰੀਅੰਸ ਆ, ਪਰ most of them may be very similar.
hmm most of them. ਹਮ ਤੇ ਅ- ਅਖੀਰ 'ਚ ਮੇਰਾ ਆਹੀ ਕੁਐਸਚਨ ਹੈ ਵੀ ਜੇ ਕੋਈ ਵਧੀਆ ਫੈਮਿਲੀ ਤੋਂ ਇੱਕ ਬੰਦਾ ਜਾਣਾ ਚਾਹੁੰਦਾ ਹੈ, ਜਿਵੇਂ ਤੁਸੀਂ ਕਿਹਾ ਕੋਰਸਸ ਦਾ ਫਰਕ ਵੀ ਹੁੰਦਾ ਹੈ ਵੀ you you have to do medicine there or law there, ਤਾਂ ਤਾਂ ਫਾਇਦਾ ਹੈ ਵੀ। ਜੇ ਕਿਸੇ ਨੇ ਬਿਜ਼ਨਸ, IT ਵਗੈਰਾ ਕਰਨਾ ਹੈ, then
ਇਹ ਉਹ ਵੀ ਚੱਲ ਸਕਦਾ, ਪਰ ਲਾਈਕ ਇੱਕ ਤਾਂ ਸਟੂਡੈਂਟ ਤੇ ਵੀ ਫ- ਫਰਕ ਪੈਂਦਾ, ਸਟੂਡੈਂਟ ਦਾ ਦਿਮਾਗ ਵੀ ਹੋਣਾ ਚਾਹੀਦਾ ਵਾ ਪੜ੍ਹਨ ਨੂੰ, ਰਾਈਟ?
ਹਮ ਯੈਸ
ਸੋ ਜਦੋਂ ਤੁਸੀਂ ਨਵੀਂ ਐਨਵਾਇਰਮੈਂਟ ਦੇ ਵਿੱਚ ਜਾਂਦੇ ਆ, ਤੁਹਾਡਾ ਐਕਸਪੀਰੀਅੰਸ ਕੱਲਾ ਸਟੱਡੀ ਦਾ ਨਹੀਂ ਹੁੰਦਾ। ਸਟੱਡੀ ਦਾ ਤੁਸੀਂ ਇੱਥੇ ਵੀ ਕਰਦੇ ਗਏ ਆ, ਪਰ ਉੱਥੇ ਜਾ ਕੇ ਤੁਹਾਨੂੰ ਬ- ਵੱਧ ਸੋਚਣਾ ਪੈਂਦਾ ਵੀ ਇੱਥੇ ਹੁਣ ਨ- ਨਵੇਂ ਰਹਿਣ ਦੀ ਜਗ੍ਹਾ ਵਾ, ਨਵੇਂ ਖਾਣ ਵਾਲੀਆਂ ਜਗ੍ਹਾ ਵਾ, ਦਾਲ ਰੋਟੀ ਜਿਹੜੀ ਤੁਹਾਨੂੰ ਘਰੇ ਬਿਨਾਂ ਸੋਚੇ ਮਿਲਦੀ ਆ, ਉਹ ਤੁਹਾਨੂੰ ਉਹ ਤੁਹਾਨੂੰ ਕਮਾ ਕੇ ਖਾਣੀ ਪੈਣੀ ਆ, ਜਾਂ ਤੁਹਾਨੂੰ ਸੋਚਣਾ ਪੈਣਾ ਵੀ ਕੀ ਅ- ਚੱਲ ਅੱਜ ਅੱਜ ਦਾਲ ਰੋਟੀ ਹੈ ਨਹੀਂ, ਅੱਜ ਕੀ ਖਾਣਾ।
ਹਮ ਉਹ ਕਮਾਣੀ ਪੈਣੀ ਹੈ। ਬਿਲਕੁਲ।
ਇਹ so
basically ਜੋ ਅਡੈਪਟੇਬਿਲਿਟੀ 'ਚ ਫਰਕ ਆਉਂਦਾ ਹੈ, ਜਿਵੇਂ ਇੱਥੇ, Yes, ਜੋ ਬੇਸਿਕਲੀ ਅਡੈਪਟੇਬਿਲਿਟੀ 'ਚ ਫਰਕ ਆਉਂਦਾ, ਜਿਵੇਂ ਸਟੂਡੈਂਟਸ ਹੈ, ਹਾਈ ਫੈਮਿਲੀ ਤੋਂ ਹੈ, ਪੈਂਪਰਡ ਹੈ, ਤੇ ਉੱਥੇ ਜਾ ਕੇ the thing is not the same, ਤੇ ਉਹ ਮਾਈਂਡਸੈਟ ਨੂੰ ਕਿਵੇਂ ਅਡੈਪਟੇਬਲ ਕਰਨਾ ਹੈ ਤੇ ਉਹ ਕਿਵੇਂ ਐਟੀਟਿਊਡ ਨੂੰ ਚੇਂਜ ਕਰਨਾ ਹੈ, ਥੋੜੀ ਟਿਪਸ।
that's the word, yeah. ਹਮ ਉਹ- ਉਹਦਾ ਤਾਂ ਜੀ ਆਪਾਂ ਐਕਸਪਰਟ ਹੈ ਨਹੀਂ ਗੇ, ਸੋ ਉਹ ਤਾਂ ਲੋਕਾਂ ਦੇ ਮਾਈਂਡਸ ਤੇ ਹੁੰਦਾ ਵੀ ਕਿੰਨੇ ਸਟਰੋਂਗ ਆ, ਕਿਵੇਂ ਅਡੈਪਟ ਹੋ ਸਕਦੇ ਆ। ਕਈ ਆਪਾਂ ਨੂੰ ਪਤਾ ਲਾਈਕ ਫੈਮਿਲੀ ਨੂੰ ਛੱਡ ਕੇ ਜਾ ਨਹੀਂ ਸਕਦੇ, ਕਈ ਵੇਟ ਨਹੀਂ ਕਰ ਸਕਦੇ ਫੈਮਿਲੀ ਤੋਂ ਦੂਰ ਜਾਣ ਲਈ।
ਹਮ
So you know these are the individual ones.
So these are the individual differences.
It's very difficult to say how to adapt.
Okay.
But ਪਰ ਹੁਣ ਜਿਵੇਂ ਉੱਥੇ ਹਰੇਕ ਕੰਟਰੀ ਦਾ ਕਲਚਰ ਡਿਫਰੈਂਟ ਹੁੰਦਾ, ਤੁਹਾਨੂੰ ਮੇਕ ਸ਼ੋਰ ਕਰਨਾ ਪੈਣਾ ਵੀ ਤੁਸੀਂ ਉਹ ਜਿਹੜੀ ਕੰਟਰੀ 'ਚ ਚੱਲੇ ਆ, ਉਸ ਰੂਲਸ ਤੇ ਕਲਚਰ ਦੇ ਹਿਸਾਬ ਨਾਲ ਆਪਦੇ ਆਪ ਨੂੰ ਅਡੈਪਟ ਕਰੋ, ਕਿਉਂਕਿ ਬਾਹਰਲੀਆਂ ਕੰਟਰੀਆਂ ਨੇ ਤੁਹਾਡੇ ਕਲਚਰ ਨੂੰ ਅਡੈਪਟ ਨਹੀਂ ਹੋਣਾ, ਤੁਹਾਨੂੰ ਆਪ ਨੂੰ ਕਰਨਾ ਪੈਣਾ।
ਹਮ ਨਹੀਂ ਕਰਨਾ, ਤੁਸੀਂ ਹੀ ਕਰਨਾ। ਬਿਲਕੁਲ।
Yeah.
ਤੇ ਕੈਨੇਡਾ ਤੇ ਇੰਗਲੈਂਡ 'ਚ ਡਿਫਰੈਂਸਸ ਹੈ, ਜਿਵੇਂ ਜ਼ਿਆਦਾਤਰ ਯੂਥ ਆਪਣੀ ਪੰਜਾਬ ਦੀ ਕੈਨੇਡਾ ਪ੍ਰੈਫਰ ਕਰਦੀ ਹੈ, ਇਦਾਂ ਕਿਉਂ?
ਇਹਦਾ ਨਹੀਂ, maybe the weather, maybe the weather.
Maybe the weather.
<laughs> I but,
ਤੇ I think ਕਿ ਇਦਾਂ ਸੁਣਨ ਚ ਆਉਂਦਾ ਵੀ ਇੰਗਲੈਂਡ ਦੇ ਇੰਗਲੈਂਡ ਦੇ ਜੋ ਰੂਲਸ ਹੈ ਉਹ ਜ਼ਿਆਦਾ ਸਟ੍ਰਿਕਟ ਨੇ ਤੇ you have to being more adaptable if you want to go to England.
but possibly, I think, I don't know, I'm not an expert on such matters, but I ਕਹਿ ਸਕਦੇ ਹਾਂ ਵੀ ਜਿਵੇਂ ਹੁਣ uh, England ਦੇ ਵਿੱਚ they rely on international students as well.
ਹੂੰ
You know, Canada does as well. Canada maybe more for for the their the money that the students bring in. So ਉਹਦਾ ਵੀ ਹੋ ਸਕਦਾ ਵੀ ਕੈਨੇਡਾ ਲਾਈਕ ਥੋੜਾ ਜਿਹਾ ਜ਼ਿਆਦਾ, ਨਾਲੇ ਉੱਥੇ ਆਪਣੇ ਪੰਜਾਬੀ ਬਹੁਤ ਗਏ ਹੋਏ ਆ ਅੱਗੇ, ਸੋ ਤਾਂ ਹੀ ਅਡੈਪਟੇਬਿਲਿਟੀ, ਲਿੰਕ ਲੋਕਾਂ ਦੇ ਆਲਰੇਡੀ ਉੱਥੇ ਜ਼ਿਆਦੇ ਹੋਣੇ ਆ ਕੈਨੇਡਾ ਦੇ ਵਿੱਚ, ਸੋ ਇੱਥੋਂ ਉਹਨਾਂ ਨੂੰ ਸੌਖਾ ਲੱਗਦਾ ਹੋਣਾ ਵੀ ਉੱਥੇ ਚਲੇ ਜਾਵਾਂਗੇ, ਜਾਂ ਕਿਸੇ ਨੂੰ ਜਾਣਦੇ ਆ, ਉੱਥੇ ਰਹਿਣ ਦਾ ਵੀ ਆਲਰੇਡੀ ਈਜ਼ੀ ਹੁੰਦਾ ਵਾ।
ਹੂੰ ਅਡੈਪਟੇਬਿਲਿਟੀ ਜਲਦੀ ਹੋ ਜਾਂਦੀ ਹੈ। ਹੂੰ ਸੋ ਬਹੁਤ ਮਜ਼ਾ ਆਇਆ ਸਰ ਦੇ ਨਾਲ ਗੱਲਾਂ ਬਾਤਾਂ ਕਰਕੇ, ਪਰ ਟਾਈਮ ਦੀ ਪਾਬੰਦੀ ਕਾਰਨ ਸਾਨੂੰ ਹੁਣ ਅਲਵਿਦਾ ਲੈਣਾ ਪਊਗਾ। Sir, thank you so much, we enjoyed a lot having you here.
You're welcome.
ਤੇ ਸਾਰੀ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਦੇਖਦੇ ਰਹੋ ਔਨ Point Channel.